ਜਾਫੀ, ਬਾਬਾ ਮੋਨੀ ਜੀ ਦੀ ਧਰਤੀ, ਸਾਫੂਵਾਲਾ ਪਿੰਡ ਸ਼ਹੀਦ ਬਾਈ ਜਗਜੀਤ ਜੱਗੇ ਦਾ ਪਿੰਡ ਆ, ਘੱਲਾਂ ਦੇ ਲਾਗੇ ਕਰਕੇ। ਤੇ ਪਹਿਲਾ ਡੇਢ ਵਾਲਾ ਨੰਬਰ
ਕਾਕੇ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਪਹਿਲਾ ਡੇਢ ਅੰਕ ਕਾਕੇ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਫੇਰ ਫੋੜ ਆ ਗਿਆ ਕਬੱਡੀ ਪਾਉਣ ਦੇ ਲਈ ਸਾਫੂ ਵਾਲੇ ਦੀ ਧਰਤੀ ਦਾ। ਬਾਈ ਗੋਪੀ ਹੁਣੀ, ਕੁਲਵੀਰ ਹੁਣੀ, ਸੇਮੇ ਹੁਣੀ, ਇਹ ਸਾਡੇ ਵੀਰ ਸਾਫੂ ਵਾਲੇ ਦੀ ਧਰਤੀ ਤੋਂ ਟੀਮ ਲੈ ਕੇ ਪੁੱਜੇ ਹੋਏ ਆ। ਧਨਵੰਤ ਹੋਣਾਂ ਦਾ ਪਿੰਡ ਹੈ, ਭੇਜੇ ਹੋਣਾਂ ਦਾ ਪਿੰਡ ਹੈ, ਲੱਖੇ ਹੋਣਾਂ ਦਾ ਪਿੰਡ ਹੈ। ਆਓ ਕਹਿੰਦੇ ਫੋੜ ਦੀ ਕਬੱਡੀ ਪਈ ਹੋਈ, ਜਾਫੀ ਚਾਰ ਤਿਆਰ ਬਰ ਤਿਆਰ ਨੇ। ਹੁਣ ਸੇਖੇ ਦੀ ਟੀਮ ਆ। ਫੋੜ ਦੀ ਹਰ ਇੱਕ ਰੇਡ ਤੇ 1000 ਰੁਪਿਆ।
ਨਵਾਬ USA।
ਬਾਈ ਗੋਲਡੀ ਪ੍ਰਧਾਨ ਜੀ ਟਰੱਕ ਯੂਨੀਅਨ ਵਾਲੇ, ਉਹਨਾਂ ਵੱਲੋਂ ਫੋੜ ਦੇ ਹਰ ਪੁਆਇੰਟ ਦੇ ਉੱਤੇ 1-1000 ਦਿੱਤਾ ਜਾਵੇਗਾ ਗੋਲਡੀ ਪ੍ਰਧਾਨ ਸਾਡੇ ਵੀਰ ਦੀ ਤਰਫੋਂ। ਆਓ ਕਾਕੇ ਦੀ ਫੇਰ ਕਬੱਡੀ ਪੈ ਗਈ ਹੈ। ਬੈਸਟ ਰੇਡਰ ਜਾਫੀ ਨੂੰ ਐਲਈਡੀਆਂ ਦਿੱਤੀਆਂ ਜਾਣਗੀਆਂ ਮੇਰੇ ਮਿੱਤਰੋ। ਚਾਰ ਜਾਫੀ ਤਿਆਰ ਨੇ। ਲੈ ਵੀ ਲੱਖਿਆ, ਗੁੱਟ ਫੜਨਾ ਮਸ਼ਹੂਰ ਹੈ ਸਾਫੂ ਵਾਲੀਏ ਲੱਖੇ ਦਾ, ਪਰ ਦੂਜੇ ਪਾਸੇ, ਦੂਜੇ ਪਾਸੇ ਹੋ ਗਏ ਟੱਕਰੇ ਮੇਰੇ ਵੀਰੋ। ਬਾਈ ਅਮਰਜੀਤ ਗਿੱਲ ਕੈਨੇਡਾ ਗੋਲਡਨ ਸਪਾਂਸਰ ਨੇ ਤੇ ਨਾਲ ਗੋਲਡੀ ਪ੍ਰਧਾਨ ਟਰੱਕ ਯੂਨੀਅਨ, ਉਹਨਾਂ ਦਾ ਵੱਡਾ ਧੰਨਵਾਦ ਕਰਦੇ ਆ ਸਾਡੇ ਵੀਰਾਂ ਦਾ, ਵੱਡੇ ਸਹਿਯੋਗ ਨੇ ਅੱਜ ਦੇ ਕਬੱਡੀ ਕੱਪ ਨੂੰ ਕਰਾਉਣ ਦੇ ਲਈ। ਬਾਈ ਦਰਸ਼ਪ੍ਰੀਤ ਗਿੱਲ ਢੁੱਡੀਕੇ, ਜਸਵੀਰ ਸਿੰਘ ਜੀ ਢਿੱਲੋਂ ਢੁੱਡੀਕੇ, ਰਾਜਾ ਢੁੱਡੀਕੇ ਤੇ ਨਾਲ ਵੱਡੇ ਬਾਈ ਜਸਦੀਪ ਸਿੰਘ ਜੀ ਗੈਰੀ ਸਰਪੰਚ ਢੁੱਡੀਕੇ, ਜਗਤਾਰ ਸਿੰਘ ਜੀ ਢੁੱਡੀਕੇ ਤੇ ਨਾਲ ਬਲਰਾਜ ਸਿੰਘ ਜੀ ਬੱਲੂ ਢੁੱਡੀਕੇ, ਸਾਰੇ ਢੁੱਡੀਕੇ ਨਗਰ ਦਾ ਧੰਨਵਾਦ ਕਰਦੇ ਆ। ਹੁਣ ਕੀ ਰੌਲਾ ਹੋ ਗਿਆ?
ਹੁਣ ਕੀ ਰੌਲਾ ਰੱਪਾ?
ਹੁਣ ਮੈਂ ਕੀ ਕਰਾਂ? ਜੇ ਕੁਝ ਬੋਲਿਆ ਗਿਆ ਫੇਰ ਕਹਿਣਗੇ। ਹਾਂ ਬਾਈ, ਅਸੀਂ ਵੀ ਤਾਂ ਖੜੇ ਆ ਯਾਰ, ਕਮਾਲ ਹੋਈ ਪਈ ਹੈ। ਆਓ ਕਬੱਡੀ ਫੇਰ ਫੋੜ ਦੀ ਤੇ ਪੁਆਇੰਟ ਰੇਡਰ ਦੇ ਹਿੱਸੇ।
ਨੰਬਰ ਧਾਵੀ ਦਾ। ਹੁਣ ਕੀ ਕਹੀਏ ਯਾਰ, ਇਹ ਕਬੱਡੀ ਆ ਤੇ ਦੁਨੀਆ ਦੇ ਮਹਾਨ ਖਿਡਾਰੀ ਖੇਡਦੇ ਆ। ਲਓ, ਸੇਖੇ ਵਾਲਾ ਇਧਰਲੇ ਪਾਸੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇਹ ਕਾਕਾ ਸੇਖੇ ਦੀ ਧਰਤੀ ਦਾ, ਪਰ ਇਹ ਕਾਰੀ ਸਾਰੀ ਵਾਲੇ ਕਾਕੇ ਦੀਆਂ ਗੱਲਾਂ ਹੋਈਆਂ। ਆਓ ਸੇਖੇ ਦੇ ਕਦੇ ਕਾਕੇ ਦੀ ਕਬੱਡੀ ਪੈਂਦੀ ਹੈ। ਜਾਫੀ ਚਾਰ ਹੈ, ਸਾਫੂ ਵਾਲੇ ਦੀ ਧਰਤੀ, ਸ਼ਹੀਦ ਜਗਜੀਤ ਜੱਗੇ ਦੀ ਧਰਤੀ ਹੈ। ਇਹ ਕੰਨੀ ਲੱਖਾ ਵੇਖ ਰਹੇ ਵੀ ਮੁੰਡਾ ਉੱਚੇ ਲੰਬੇ ਕੱਦ ਦੇ ਵਿੱਚ, ਨਾਲ ਦੀਪ ਹੈ। ਆਹ ਕੁੱਲੀ ਨੀ ਫਕੀਰ ਦੀ ਵਿੱਚੋਂ ਅੱਲਾਹੂ ਦਾ ਵਾਜਾ ਆਵੇ। ਆਓ ਕੁੱਲੀ ਨੀ ਫਕੀਰ ਦੀ ਵਿੱਚੋਂ ਸਾਫੂ ਵਾਲੇ ਦਾ ਖਾਨ ਕੋਸ਼ਿਸ਼ ਕਰਦਾ ਹੈ।
ਹਾਂਜੀ ਜਾਰਡਨ ਵੀਰੇ, ਸੌਰੀ, ਮਾਫੀ ਚਾਹੁੰਦਾ। ਜਿਹੜਾ ਫੋੜ ਨੂੰ ਜੱਫਾ ਲਾਵੇ, ਫੱਤੇ ਕੇ ਪਰਿਵਾਰ ਵੱਲੋਂ 1500, ਔਰ 2100 ਵੀਰ ਸਾਡੇ ਗੁਰੀ ਮੋਗਾ ਜੀ, ਉਹ ਕਹਿੰਦੇ ਸਾਡੇ ਵੱਲੋਂ ਦਿੱਤਾ ਜਾਵੇਗਾ, ਜਿਹੜਾ ਗੁਰੀ ਨੂੰ ਜੱਫਾ, ਫੋਰਡ ਨੂੰ ਜੱਫਾ ਲਾਵੇਗਾ। ਲੈ ਵੀ ਵੀਰਾ, ਪੈਸੇ ਤੁਸੀਂ ਆਪਦੇ ਆਪ ਪ੍ਰਾਪਤ ਕਰਨੇ ਆ ਤੇ ਤੁਸੀਂ ਵੀਰੋ ਆਪਦੇ ਆਪ ਪਾਉਂਦੇ ਕਰਨੇ ਆ। ਮੇਰਾ ਫਰਜ਼ ਬੋਲਣ ਦਾ, ਮੈਂ ਬੋਲੀ ਜਾ ਰਿਹਾ। ਫਾਈਨਲ ਮੈਚ ਆ, ਬਾਅਦ ਵਿੱਚ ਕੋਈ ਪਲੇਅਰ ਮੈਨੂੰ ਆ ਕੇ ਨਾ ਆਖੇ ਇਹ ਇੰਨੇ ਪੈਸੇ ਬੋਲੇ ਗਏ ਸੀ। ਆਓ ਕਬੱਡੀ ਪਈ ਹੋਈ ਫੋਰਡ ਦੀ ਤੇ ਫੇਰ
ਇਧਰਲੇ ਪਾਸੇ ਕਬੱਡੀ ਓਪਨ ਦੀਆਂ ਜਿੱਤੀਆਂ ਹੋਈਆਂ, ਤਿੰਨ ਵਾਰੋਂ ਦੀਆਂ ਜਿੱਤੀਆਂ ਹੋਈਆਂ ਟੀਮਾਂ ਨੂੰ ਪ੍ਰਾਈਜ਼ ਸਾਡੇ ਸਰਪੰਚ ਸਾਹਿਬ, ਸਮੁੱਚੀ ਸਾਡੀ ਪ੍ਰਬੰਧਕ ਕਮੇਟੀ, ਉਹ ਜਿਹੜੇ ਮਾਣ ਤੇ ਸਨਮਾਨ ਬਖਸ਼ ਰਹੀ ਹੈ, ਵੱਡੇ ਮਾਣ ਸਨਮਾਨ ਹੈ। ਟੀਮ ਜਿਹੜੀ ਲੋਹਾਰੇ ਦੀ ਦੂਜੇ ਸਥਾਨ ਤੇ ਰਹੀ ਇਸ ਵੱਡੇ ਮੇਲੇ ਤੋਂ, ਇੱਕ ਵਾਰੀ ਤਾੜੀਆਂ ਮਾਰ ਦਿਓ ਲੋਹਾਰੇ ਵਾਲੇ ਮੁੰਡੇ ਲਈ ਜ਼ੋਰਦਾਰ ਮੇਰੇ ਵੀਰੋ। ਜਿਹੜੀ ਟੀਮ ਕਹਿੰਦੇ ਉਹ ਦੂਜੇ ਨੰਬਰ ਤੇ ਰਹੀ ਹੈ ਤੇ ਸਰਪੰਚ ਦਰਸ਼ਪ੍ਰੀਤ ਸਿੰਘ ਜੀ ਗਿੱਲ ਢੁੱਡੀਕੇ, ਨਾਲ ਬਾਈ ਜਸਵੀਰ ਸਿੰਘ ਜੀ ਸਾਬਕਾ ਸਰਪੰਚ ਹੈ, ਨਾਲ ਹੋਰ ਜਿੰਨੀਆਂ ਵੀ ਮਾਣ ਦੇ ਯੋਗ ਸ਼ਖਸੀਅਤਾਂ ਹੈ, ਜਿੰਨੇ ਭਰਾ ਵਾ ਸਾਡੇ, ਉਹ ਮਾਨ ਸਨਮਾਨ ਇਸ ਟੀਮ ਨੂੰ, ਜਿੱਤੀਆਂ ਹੋਈਆਂ ਟੀਮਾਂ ਨੂੰ ਜਿਹੜੇ ਮਾਨ ਬਖਸ਼ ਰਹੇ ਆ, ਬਹੁਤ ਵੱਡੀ ਮੁਬਾਰਕਬਾਦ ਹੈ ਟੀਮਾਂ ਨੂੰ। ਮੈਚ ਉਧਰ ਵੀ ਚੋਟੀ ਦਾ saffuwala ਕਹਿੰਦੇ ਫੋਰਡ ਤੁਰ ਪਿਆ।
ਆ ਫੋਰਡ ਤੁਰ ਪਿਆ, ਜਿਹੜਾ ਫੋਰਡ ਨੂੰ ਲੋਕੇ ਨੰਜੂ ਕੇ ਪਰਿਵਾਰ ਵੱਲੋਂ ਤੇ ਫੱਤੇ ਕੇ ਪਰਿਵਾਰ ਵੱਲੋਂ 2500 ਕਰ ਦਿੱਤਾ ਗਿਆ ਹੈ। ਗੁਰੀ ਮੋਗੇ ਉਹਨਾਂ ਵੱਲੋਂ 2100 ਰੁਪਇਆ। ਆਪੇ ਹਿਸਾਬ ਕਿਤਾਬ ਲਾ ਲਿਓ। ਤੇ ਹੁਣ ਫੋਰਡ ਦੀ ਕਬੱਡੀ ਤੇ ਕੌਣ ਜੱਫਾ ਲਾਵੇਗਾ? ਲੋਪੋਂ ਵਾਲਾ ਸੁੱਖਾ ਵੀਰ ਅਜੇ ਵੀ ਖੜਾ ਹੈ, ਲੋਪੋਂ ਵਾਲਾ ਸੁੱਖਾ ਵੀਰ ਅਜੇ ਵੀ ਖੜਾ ਹੈ। ਇਹ ਵੀ ਸੁੱਖਿਆ, ਅੱਜ ਕੀ ਹੋਇਆ ਜੇ ਛੋਟੇ ਆ, ਜਦ ਕਿਰਪਾ ਹੋ ਗਈ ਮਾਲਕ ਦੀ, ਨਾਂ ਗੂੰਜੇਗਾ ਸਿਖਰਾਂ ਉੱਤੇ ਵੀ।
ਵਾਰ ਵੇਖ ਰਹੇ
ਕਿਰਪਾ ਹੋ ਗਈ ਮਾਲਕ ਦੀ, ਨਾਂ ਗੂੰਜੇਗਾ ਸਿਖਰਾਂ ਤੇ ਵੀ। ਕਬੱਡੀ ਕੌਣ ਪਾਵੇਗਾ? ਕਾਕਾ ਫੇਰ ਆ ਗਿਆ।
ਲਓ ਸੇਖੇ ਵਾਲਾ ਕਾਕਾ ਫੇਰ ਤੁਰ ਪਿਆ ਮੇਰੇ ਵੀਰੀ। ਇਹ ਵੱਡਾ ਮੱਲ ਹੈ, ਵੱਡਾ ਖਿਡਾਰੀ ਹੈ ਸੇਖੇ ਵਾਲਾ ਕਾਕਾ। ਖੇਡ ਕਬੱਡੀ ਦਾ ਕਹਿੰਦੇ ਇੱਕ ਧੁਰੰਧਰ ਧਾਵੀ ਆ, ਆਉਣ ਵਾਲੇ ਸਮੇਂ 'ਚ ਵੱਡੀਆਂ ਆਸਾਂ। ਇਧਰ ਕਿਹੜੇ ਕਬੱਡੀ ਦੇ ਜਿਹੜੇ ਬੈਸਟ ਹੈ, ਉਹਨਾਂ ਲਈ 51 51,000 ਦੀ ਰਾਸ਼ੀ ਹੈ। ਪਿੰਦੋ ਸੀਚੇ ਵਾਲੀ ਆ, ਉਹ ਭਰਾ ਕਹਿੰਦੇ ਬੈਸਟ ਜਾਫੀ ਬਣਿਆ ਵਾਹਿਗੁਰੂ ਸੀਚੇ ਵਾਲੀ ਆ, ਵਾਹਿਗੁਰੂ ਸੀਚੇ ਵਾਲੀ ਬਹੁਤ ਵੱਡੀ ਮੁਬਾਰਕਬਾਦ ਹੈ ਇਹ ਭਰਾ ਨੂੰ, ਜਿਹੜਾ ਕਹਿੰਦੇ ਬੈਸਟ ਜਾਫੀ, ਬੈਸਟ ਸਟਾਪਰ ਅੱਜ ਦੇ ਇਸ ਟੂਰਨਾਮੈਂਟ ਦਾ। ਤੇ ਦੁੱਲਾ ਬਾਈ ਕਹਿੰਦੇ ਬੈਸਟ ਜਿਹੜਾ ਧਾਵੀ ਲਾਨਿਆ ਗਿਆ, ਇਹ ਦੁੱਲੇ ਬਾਈ ਲਈ ਮਾਣ ਹੈ। ਲੈ ਵੀ ਵਾਹਿਗੁਰੂ ਜੀ ਖੜ ਜੀ, ਆਪਾਂ ਬਹੁਤ ਵੱਡਾ ਧੰਨਵਾਦ ਹੋਵੇਗਾ ਢੁੱਡੀਕੇ ਦੇ ਸਾਰੇ ਨਗਰ ਨੂੰ, ਰਾਜੇ ਢੁੱਡੀਕੇ ਨੂੰ, ਬਾਈ ਜਸਵੀਰ ਢੁੱਡੀਕੇ, ਦਰਸ਼ ਢੁੱਡੀਕੇ ਔਰ ਜਿੰਨੇ ਵੀ ਵੀਰ ਹੈ।
ਉਧਰ ਫੋਰਡ ਨੂੰ ਜੇ ਕੋਈ ਜਾਫੀ ਜੱਫਾ ਲਾਵੇਗਾ, ਗੋਰੀ ਮੋਗਾ ਤੇ ਜੱਸਾ ਢੁੱਡੀਕੇ, ਉਹਨਾਂ ਵੱਲੋਂ 2100 ਦਿੱਤਾ ਜਾਵੇਗਾ। ਇਹਦੇ ਫੋਰਡ ਦੇ ਹਰ ਇੱਕ ਪੁਆਇੰਟ ਤੇ ਗੋਲਡੀ ਪ੍ਰਧਾਨ ਟਰੱਕ ਯੂਨੀਅਨ, ਉਹਨਾਂ ਵੱਲੋਂ 1-1000 ਦਿੱਤਾ ਜਾ ਰਿਹਾ। ਪਈ ਹੋਈ ਕਬੱਡੀ, ਬੱਲੇ ਬੱਲੇ ਬੱਲੇ।
ਲਓ ਸੇਖੇ ਵਾਲਾ ਬਾਦਲ ਕੋਸ਼ਿਸ਼ ਕਰਦਾ, ਪਰ ਫੋਰਡ ਨੱਚਦਾ ਟੱਪਦਾ ਵੀ ਅੰਗ ਅੰਗ ਵਿੱਚ ਨਖਰਾ ਯਾਰੋ, ਡਿਫਰੈਂਟ ਜਿਹਾ ਮੁੰਡਾ ਹੈ, ਵੱਖਰੇ ਜਿਹੇ ਅੰਦਾਜ਼ ਨਾਲ ਕਬੱਡੀਆਂ ਪਾਉਂਦਾ ਤੇ ਦੁਨੀਆ ਦੇ ਦਿਲ ਜਿੱਤੀ ਤੁਰਿਆ ਆਉਂਦਾ ਇਸ ਸੀਜ਼ਨ ਵਿੱਚ। ਦੁਨੀਆ ਦੇ ਵੱਡੇ ਵੱਡੇ ਮੱਲਾਂ ਨੂੰ ਔਰ ਲੋਟ ਹੀ ਨਹੀਂ ਆਉਂਦਾ। ਦੁਨੀਆ ਗੱਲਾਂ ਕਰਦੀ ਵੀ ਮੋਟੇ ਕੋਚ ਨੇ ਭਰਿਆ, ਪਤਾ ਨਹੀਂ ਕੀ ਆ ਪਿੰਡੇ ਵਿੱਚ ਇਸ ਮੁੰਡੇ ਨੇ, ਵੇਰ ਵੇਰ ਕੇ ਕਬੱਡੀਆਂ ਪਾਉਂਦਾ ਹੈ। ਇਹ ਵੀ ਬੜੇ ਸਧਾਰਨ ਜੱਸਿਆ, ਬੜੇ ਲੋੜਵੰਦ ਪਰਿਵਾਰ ਨੂੰ ਬਿਲੋਂਗ ਕਰਦਾ ਮੁੰਡਾ। ਆਹ ਨੌਜਵਾਨ ਸੇਖੇ ਵਾਲਾ ਹੋ ਕਾਕਾ ਕਬੱਡੀ ਪਾ ਰਿਹਾ ਹੈ ਤੇ ਚਾਰ ਜਾਫੀ ਆ। ਬਾਬਾ ਮੋਨੀ ਜੀ ਦੀ ਧਰਤੀ ਆ, ਕਿਰਪਾ ਸੱਚੇ ਪਾਤਸ਼ਾਹ ਦੀ ਮੁੰਡਿਆਂ ਤੇ। ਇਸ ਸੀਜ਼ਨ ਵਿੱਚ ਟੀਮ ਜਿਹੜੀ ਸਿਖਰਾਂ ਤੇ ਚੋਟੀ ਤੇ, ਕਦੇ ਜੀਰੇ ਤੋਂ, ਕਦੇ ਘੱਲਾਂ ਤੋਂ, ਕਦੇ ਡਰੋਲੀ ਤੋਂ, ਕਦੇ ਰਣੀਏ ਤੋਂ, ਕਦੇ ਰਾਮੋਆਣੇ ਤੋਂ, ਪੰਜਾਬ ਦੇ ਵੱਡੇ ਵੱਡੇ ਮੇਲਿਆਂ ਦੀ ਬੈਸਟ ਹੈ। ਅੱਜ ਵੀ ਢੁੱਡੀਕੇ ਫਾਈਨਲ ਖੇਡ ਰਹੀ ਹੈ ਟੀਮ ਤੇ ਮੁੰਡੇ ਕਹਿਰਵਾਨ ਹੋਏ ਫਿਰਦੇ ਆ। ਲੈ ਵੀ ਮੋਨੂ ਬਾਈ, ਭੰਗੜੇ ਪਵਾਈ ਤੁਰੇ ਆਉਂਦੇ ਆ।
ਹਾਂ, ਮੁੰਡੇ ਕਹਿੰਦੇ ਫਿੱਟ ਨੇ, ਮੁੰਡਿਆਂ ਦਾ ਨਾਮ ਚੱਲਦਾ ਹੈ, ਮੁੰਡਿਆਂ ਦੀ ਲਾਈ ਮਿਹਨਤ ਅੱਗੇ ਆਉਂਦੀ ਹੈ। ਉਧਰ ਗੋਲਡੀ ਪ੍ਰਧਾਨ ਟਰੱਕ ਯੂਨੀਅਨ ਅਜੀਤਵਾਲ, ਜੱਸਾ ਢੁੱਡੀਕੇ, ਗੁਰੀ ਮੋਗਾ, ਕਰਜ ਮੋਗਾ, ਬਿੱਲਾ ਬੁੱਕਣ ਵਾਲਾ, ਬਿੱਲਾ ਕੋਟ ਵਾਲੇ ਰਮਨ ਜੀਰਾ, ਜੱਸਾ ਢੁੱਡੀਕੇ, ਹਰਪ੍ਰੀਤ ਗੁਰੀ, ਇਹ ਭਰਾਵਾਂ ਵੱਲੋਂ ਬਹੁਤ ਵੱਡਾ ਸਤਿਕਾਰ ਜਿਹੜਾ ਇਹਨਾਂ ਬੋਲਾਂ ਲਈ ਆਇਆ। ਫੋਰਡ ਦੀ ਫੇਰ ਕਬੱਡੀ ਆ ਗਈ ਆ ਨੰਜੂ ਕੇ ਪਰਿਵਾਰ ਵੱਲੋਂ ਤੇ ਫੱਤੇ ਕੇ ਪਰਿਵਾਰ ਵੱਲੋਂ ਵੀ 2500 ਦਿੱਤਾ ਜਾਵੇਗਾ ਜੱਫੇ ਦਾ।
ਵੱਡੇ ਮਾਨ ਹੋਏ ਆ। ਲਓ ਵੱਡੇ ਮਾਨ ਜੱਫੇ ਤੇ। ਸੇਖੇ ਵਾਲਾ ਹੁਸਨ ਹੈ, ਸੇਖੇ ਵਾਲਾ ਨਿੰਮਾ, ਆ ਹੁਸਨਾ ਸੇਖੇ ਦੀ ਧਰਤੀ ਦਾ ਜਿਹੜਾ ਮੁੰਡਾ ਕੋਸ਼ਿਸ਼ ਕਰਦਾ, ਸਾਪੂ ਵਾਲਾ ਪਿੰਡ ਦਾ ਫੋੜ, ਔਰ ਦੇਖ ਹੁਸਨਾ ਤੇ ਫੋੜ, ਫੋੜ ਤੇ ਹੁਸਨਾ, ਔਰ ਟੱਕਰ। ਪਰ ਜਿਹਨੂੰ ਜਿਹਨੂੰ ਫੋੜ ਦੀਆਂ ਕਬੱਡੀਆਂ ਵਧੀਆ ਲੱਗੇ, ਇੱਕ ਵਾਰੀ ਤਾੜੀ ਮਾਰ ਦੋ। ਸ਼ਾਇਦ ਮੈਂ ਪਹਿਲਾਂ ਦੱਸਿਆ, ਮੁੰਡਾ ਇਸ ਸੀਜ਼ਨ ਵਿੱਚ ਖੁੱਤੀ ਪਾਈ ਤੁਰਿਆ ਆਉਂਦਾ। ਮਿਹਰ ਰੱਖੇ ਪ੍ਰਮਾਤਮਾ, ਦੁਨੀਆ ਮੁਰੀਦ ਐ ਇਸ ਮੁੰਡੇ ਦੀ, ਦੁਨੀਆ ਮੁਰੀਦ ਐ ਇਸ ਧਾਵੀ ਦੀ। ਮਿਹਰ ਰੱਖੇ ਪ੍ਰਮਾਤਮਾ, ਮੁੰਡਾ ਆਉਣ ਵਾਲੇ ਸਮੇਂ ਵਿੱਚ ਜੇ ਮਿਹਨਤਾਂ ਕਰਦਾ ਤੇ ਲਲਤੋ ਵਾਲਿਆ ਓਏ ਦੁਨੀਆ ਸਰਨਾਮੇ ਪੁੱਛੂਗੀ।
ਹਾਂ, ਦੁਨੀਆ ਸਿਰਨਾਮੇ ਪੁੱਛੇਗੀ, ਗੱਲ ਪੱਕੀ ਹੈ। ਠੀਕ ਹੈ ਜੀ। ਜਿਹੜਾ ਕਹਿੰਦੇ 2100 ਫੋਰਡ ਦੇ ਜੱਫੇ ਤੇ ਲੱਗਿਆ, ਉਹ ਪਲੇਅਰ ਕਹਿੰਦੇ ਜੇ ਉਹਨੂੰ ਨਾ ਜੱਫਾ ਲੱਗਿਆ ਤੇ ਫੋਰਡ ਨੂੰ 2100 ਦੇਣਾ ਪੈਣਾ ਵੀਰ। ਇਹ ਜਿਹੜਾ ਵੀ ਹੈਗਾ ਪਲੇਅਰਾਂ ਦੇ ਨਾਲ ਗੱਲ ਕਰ ਲਿਓ। ਲਓ ਪਈ ਹੋਈ ਕਬੱਡੀ ਤੇ ਪੁਆਇੰਟ ਫੇਰ ਰੇਡਰ ਦੇ ਹਿੱਸੇ ਹੈ। ਸਾਡਾ ਵੀਰ ਗੋਲਡੀ ਪ੍ਰਧਾਨ ਟਰੱਕ ਯੂਨੀਅਨ ਅਜੀਤਵਾਲ, ਜੱਸਾ ਢੁੱਡੀਕੇ, ਗੁਰੀ ਮੋਗਾ, ਕਰਜ ਮੋਗਾ, ਬਿੱਲਾ ਬੁੱਕਣਵਾਲ ਤੇ ਬਿੱਲਾ ਕੋਟ ਵਾਲੇ ਰਮਨ ਜੀਰਾ, ਜੱਸਾ ਢੁੱਡੀਕੇ, ਹਰਪ੍ਰੀਤ ਗੁਰੀ, ਇਹਨਾਂ ਵੀਰਾਂ ਦਾ ਧੰਨਵਾਦ। ਕਬੱਡੀ ਫੋਰਡ ਦੀ ਫੇਰ ਆ ਗਈ ਹੈ।
ਲਓ ਫੋਰਡ ਫੇਰ ਆ ਗਿਆ। ਜੱਸੇ ਵੀਰੇ, ਰੂਲ ਆ ਕਬੱਡੀ ਦਾ ਵੀ ਜਿਹੜੇ ਪਲੇਅਰ ਤੇ ਪੈਸੇ ਲੱਗਦੇ ਆ, ਚਾਹੇ ਜੱਫੇ ਤੇ ਚਾਹੇ ਰੇਡਾਂ ਤੇ, ਨਹੀਂ ਤੇ ਫਿਰ ਉਹ ਦੂਜੇ ਪਲੇਅਰ ਨੂੰ ਦਿੱਤੇ ਜਾਂਦੇ ਆ। ਇਹ ਜਿਹੜੀ ਰੂਲ ਹੈ, ਰੈਗੂਲੇਸ਼ਨ ਦੀ ਖੇਡ ਆ। ਸਾਫੂ ਵਾਲੀਆ ਫੋਰਡ ਨੌਜਵਾਨ ਕਦੇ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਆ, ਉਰਲੀ ਕੰਨੀ ਨਿੰਮਾ, ਪਰਲੀ ਕੰਨੀ ਬਾਦਲ ਦਾ ਸੇਖਾ ਪਿੰਡ ਹੈ, ਵਿਚਕਾਰ ਕਦੇ ਮੁੰਡਾ ਹੁਸਨ ਹੈ ਆ ਸੇਖੇ ਵਾਲਾ ਬਾਦਲ, ਪਰ ਫੋਰਡ ਸਾਫੂ ਵਾਲੀਆ।
ਆਹ ਫੋਰਡ ਸਾਫੂ ਵਾਲੀਆ।
ਵੇਰ ਵੇਰ ਕੇ ਕਬੱਡੀਆਂ ਪਾ ਰਿਹਾ ਹੈ। ਸਾਫੂ ਵਾਲੀਆ, ਲਗਾਤਾਰ ਆਓ ਦੇਖ ਤੁਰਿਆ ਹੀ ਆਉਂਦਾ, ਅੱਠ ਦੀ ਪੁਲੀ ਤੇ ਬੜਾ ਚਾੜੀ ਤੁਰਿਆ ਆਉਂਦਾ, ਕਰਾਈ ਤੁਰਿਆ ਆਉਂਦਾ ਬੱਲੇ ਬੱਲੇ। ਇਧਰੋਂ ਸੇਖੇ ਵਾਲਾ ਵੀ ਕੱਲਾ ਹੀ ਆ, ਉਧਰੋਂ ਵੀ ਕੱਲਾ ਹੀ ਆ। ਜਿੱਤ ਕਿਹਦੀ ਹੋਣੀ ਆ? ਇਹ ਕਬੱਡੀ ਦੀ ਜਿੱਤ ਹੋਣੀ ਆ। ਚਾਹੇ ਸੇਖਾ ਜਿੱਤ ਜੇ, ਚਾਹੇ ਜਿੱਤ ਜੇ ਮੁੰਡੇ ਸੱਫ ਵਾਲੀਏ। ਆ ਕਰੇ ਸੇਖੇ ਵਾਲਾ ਕਾਕਾ ਕਬੱਡੀ ਪਾ ਰਿਹਾ, ਪਰਲੀ ਕੰਨੀ ਖਾਨ ਹੈ, ਉਰਲੀ ਕੰਨੀ ਕਰੇ ਲੱਖਾ, ਵਿਚਕਾਰ ਦੀਪ ਵਰਗੇ ਮੁੰਡੇ, ਜਿਹੜਾ ਗੱਭਰੂ ਬੱਲੇ ਬੱਲੇ ਕਰਾਵੇਗਾ।
ਲੱਖਾ, ਲੱਖਾ, ਲੱਖਾ ਸਾਫੂ ਵਾਲੀ ਆ, ਖੁੰਝ ਗਿਆ। ਪੁਆਇੰਟ ਰੇਡਰ ਦੇ ਹਿੱਸੇ ਹੈ। ਉਧਰ ਟੈਂਕੀ ਦੇ ਵਿੱਚ ਜਿਹੜਾ ਇੱਕ ਮੋਟਰਸਾਈਕਲ ਖੜਾ 7633 ਤੇ ਤਿੰਨ ਸਾਈਕਲ ਖੜੇ ਹੈ। ਜਿਹੜੇ ਵੀਰਾਂ ਦੇ ਹੈਗੇ ਉਹ ਸਾਈਡ ਕਰ ਲਓ। ਚੇਤਨ ਮੋਟੇ ਦਾ ਤਾਂ ਨਹੀਂ ਸਾਈਕਲ? ਠੀਕ ਹੈ। ਬਾਅਦ ਚ ਇਹਨੇ ਤਾਂ ਤੁਰ ਕੇ ਜਾਣਾ ਵੀ ਔਖਾ ਹੋ ਜੂ। ਬਾਈ ਜੇਜੀ ਪ੍ਰੋਡਕਟ, ਅਮਰਜੀਤ ਗਿੱਲ ਕੈਨੇਡਾ, ਜੇਜੀ ਪ੍ਰੋਡਕਟ ਗੋਲਡਨ ਸਪਾਂਸਰ ਨੇ 2 ਲੱਖ ਦੇ ਵੱਡੇ ਜਿਹੜੇ ਸਹਿਯੋਗ ਅੱਜ ਦੇ ਕਬੱਡੀ ਕੱਪ ਨੂੰ ਕਰਾਉਣ ਲਈ ਇਹਨਾਂ ਵੀਰਾਂ ਦੇ ਆ। ਫੋਰਡ ਦੀ ਫੇਰ ਕਬੱਡੀ ਪੈ ਗਈ ਆ, ਕੁਝ ਕੁ ਕਬੱਡੀਆਂ ਬਾਕੀ ਨੇ। ਬੈਸਟ ਰੇਡਰ ਜਾਫੀ ਨੂੰ ਐਲਈਡੀਆਂ ਦਿੱਤੀਆਂ ਜਾਣਗੀਆਂ। ਦਰਸ਼ਪ੍ਰੀਤ ਸਰਪੰਚ ਦਾ, ਆਓ ਕਹਿੰਦੇ ਢੁੱਡੀਕੇ ਨਗਰ ਵਾਲੇ ਮੁੰਡਿਆਂ ਦਾ ਮੇਲਾ ਚੱਲਦਾ ਹੈ। ਆਓ ਫੋਰਡ ਦੀ ਫੇਰ ਕਬੱਡੀ ਤੇ ਮੁੰਡਾ ਫੇਰ ਭੱਜ ਗਿਆ।
ਲਓ ਮੁੰਡਾ ਫੇਰ ਭੱਜ ਗਿਆ, ਮੁੰਡਾ ਫੇਰ ਭੱਜ ਗਿਆ। ਦੁਨੀਆ ਗੱਲਾਂ ਕਰੋ ਇਸ ਧਾਵੀ ਦੀਆਂ ਵੀ ਸਾਫਰੀਆ ਤੇ ਲੋਟ ਹੀ ਨਹੀਂ ਆਇਆ ਕਿਸੇ ਤੋਂ, ਸਾਫੂ ਵਾਲੀਆ ਤੇ ਹੱਥ ਨਹੀਂ ਧਰਾਇਆ ਕਿਸੇ ਤੋਂ। ਇਹ ਸਾਫੂ ਵਾਲੀਆ ਫੋੜ ਹੈ ਤੇ ਕਮਾਲ ਹੀ ਜਿਹੜੀ ਕਦੇ ਕਰੀ ਤੁਰਿਆ ਹੈ। ਬਾਰਾ ਬਾਰਾ ਹੁੰਦੀ ਆ ਔਰ ਚਰਚੇ ਹੁੰਦੇ ਇਧਰਲੇ ਪਾਸੇ। ਰੇਡ ਪਾਉਣ ਲਈ ਫੇਰ ਖਿਡਾਰੀ ਤਿਆਰ ਬਰ ਤਿਆਰ ਹੈ ਔਰ 8 ਤੇ 9 ਤਰੀਕ ਮਹਿਣੇ ਵਿੱਚ ਬੜਾ ਵੱਡਾ ਕਬੱਡੀ ਦਾ ਕੱਪ ਹੈ। ਦੁਨੀਆ ਦੇ ਮਹਾਨ, ਦੁਨੀਆ ਦੇ ਟਾਪਰ ਕੱਲ੍ਹ ਨੂੰ ਕਦੇ ਘੋਲੀਏ ਕਲਾਂ ਵਿੱਚ ਇਕੱਠੇ ਹੋਵਾਂਗੇ ਤੇ ਚਰਚੇ ਜਿਹੜੇ ਕਰੇ ਹੋਣਗੇ। ਆ ਨੌਜਵਾਨ ਕਰੇ ਕਾਕਾ, ਇਹਦਾ ਸੇਖਾ ਪਿੰਡ ਹੈ, ਆ ਦੀਪ ਹੈ, ਇੱਕੋ ਦੀ ਉਮਰ ਹੈ, ਇੱਕੋ ਦੀ ਦਿੱਖ, ਤਜਰਬਾ ਵੱਖਰਾ।
ਬੱਲੇ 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 ਬੱਲੇ, ਕਬੱਡੀ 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 ਕਬੱਡੀ
ਕਬੱਡੀ। ਨੰਬਰ
ਰੇਡਰ ਦਾ।
ਨੰਬਰ ਸੇਖੇ ਵਾਲੇ ਕਾਕੇ ਦਾ, ਨੰਬਰ ਧਾਵੀ ਦਾ, ਨੰਬਰ ਰੇਡਰ ਦਾ। ਔਰ ਵੇਖਣ ਵਿਚਲੇ ਪਾਸੇ ਫਸਟ ਏਡ ਮੈਡੀਕਲ ਸੇਵਾ ਵਾਲੇ ਭਰਾਵਾਂ ਦਾ, ਜਿੰਨੇ ਡਾਕਟਰ ਸਾਹਿਬਾਨ ਹੈ, ਬਹੁਤ ਵੱਡਾ ਧੰਨਵਾਦ ਹੈ। ਸਾਫੂ ਵਾਲੀਆ ਫੋੜ, ਇਹ ਧਨਵੰਤ ਗੇਜੇ ਸੁੱਖੇ ਦੇ ਪਿੰਡ ਦਾ ਆਹ ਮੁੰਡਾ ਕਰੇ ਬੱਲੇ ਬੱਲੇ ਕਰਾਈ ਤੁਰਿਆ ਦਾ। ਲੈ ਵੀ ਬਾਦਲਾ, ਵੱਡੇ ਮਾਣ ਕਰ ਰਹੇ ਆ ਮੁੰਡੇ ਕਦੇ ਜਾਂ ਮੁੰਡੇ ਨੂੰ ਫੜ ਗਏ ਤੇ, ਪਰ ਨੰਬਰ ਵੇਖਦੇ ਵੀ ਇਧਰਲੇ ਪਾਸੇ ਜਿਹੜਾ ਕਹਿੰਦੇ ਉਹ ਧਾਵੀ ਨੇ ਜੋੜ ਦਿੱਤਾ। ਇੱਕ ਅੱਧੇ ਨੰਬਰ ਤੇ ਜਿੱਤਾਂ ਹੋਣੀਆਂ, ਦੋਵੇਂ ਪਾਸਿਓਂ ਜੱਫਾ ਨਹੀਂ ਲੱਗਿਆ ਹਜੇ ਤੱਕ। ਨਾਨ ਸਟਾਪ ਧਾਵੀ ਜਿਹੜੇ ਤੁਰੇ ਆਉਂਦੇ ਆ, ਕਿਹੜੇ ਬੈਸਟ ਹੋਣਗੇ, ਇਹ ਗੱਲਾਂ ਕਰੇ ਹੋਣਗੀਆਂ। ਜਿਹੜੇ ਵੀਰਾਂ ਦੇ ਮੋਟਰਸਾਈਕਲ ਆ, ਧਿਆਨ ਦੇ ਲਓ ਜੀ, ਮੋਟਰਸਾਈਕਲਾਂ ਦੇ ਜਿੰਦੇ ਟੁੱਟਦੇ ਫਿਰਦੇ ਆ। ਔਰ ਵੇਖ ਲਓ ਇਧਰਲੇ ਪਾਸੇ ਜਿਹੜੇ ਵੀਰਾਂ ਦੇ ਵਹੀਕਲ ਆ, ਆਪਣੇ ਹੱਥ ਹੇਠ ਕਰ ਲਓ। ਔਰ ਰੇਡ ਪਾਉਣ ਲਈ ਫੇਰ ਆਓ ਸੇਖੇ ਵਾਲਾ, ਸੇਖੇ ਵਾਲਾ, ਆਓ ਕਾਕਾ ਕਦੇ ਵਾਧਾ ਮੈਦਾਨ ਦੇ ਵਿੱਚ। ਸੇਖਾ ਪਿੰਡ ਆ, ਮਹਾਨ ਕਬੱਡੀ ਖਿਡਾਰੀ ਕੇਵਲ ਸੇਖੇ ਦੀ ਜਿਹੜੀ ਕਦੇ ਯਾਦ ਹੈ ਤੇ ਚਰਚੇ ਜਿਹੜੇ ਕਰੇ ਹੋਣਗੇ। ਵੱਡਾ ਮੇਲਾ ਹੋਣਾ ਸੇਖੇ ਦੇ ਵੀ ਗੱਗੀ ਪ੍ਰਧਾਨ ਹੋਣੀ ਸੱਦੇ ਪੱਤਰ ਦਿੰਦੇ ਆ। ਆ ਨਵਨ ਖਾਨ, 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 ਓ ਖਾਨ, ਖਾਨ ਹੁੰਦੀ ਬੱਲੇ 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 ਖਿੱਚ ਸੋਹਣਿਆ, ਪਰ ਨੰਬਰ ਸੇਖੇ ਵਾਲੇ ਦਾ, ਨੰਬਰ ਕਾਕੇ ਦਾ, ਰੇਡ ਫੇਰ ਫੋਰਡ ਦੀ। ਮੈਚ ਹੀ ਸਮਾਪਤ ਹੈ ਜੀ।
ਸਾਰੇ ਨਗਰ ਦਾ, ਸਮੁੱਚੀ ਗ੍ਰਾਮ ਪੰਚਾਇਤ ਦਾ, ਸਮੁੱਚੇ ਸਪੋਰਟਸ ਕਲੱਬ ਦਾ ਬਹੁਤ ਵੱਡਾ ਧੰਨਵਾਦ। ਬੋਲਦੇ ਹੋਏ ਕਿਸੇ ਦੀ ਆਨ ਸ਼ਾਨ ਦੇ ਖਿਲਾਫ ਕੋਈ ਗਲਤ ਲਫ਼ਜ਼ ਇਸ ਜ਼ੁਬਾਨ ਦੇ ਵਿੱਚੋਂ ਨਿਕਲ ਗਿਆ ਹੋਵੇ, ਛੋਟਾ ਬੱਚਾ ਸਮਝ ਕੇ ਮਾਫ ਕਰ ਦਿਓ।